ਬਾਬੇ ਨਾਨਕ ਨੂੰ ਮੰਨਦੇ ਆਂ, ਪਰ ਬਾਬੇ ਨਾਨਕ ਦੀ ਨਹੀਂ ਮੰਨਦੇ ਬਾਬਿਓ। ਅਸੀਂ ਬਾਬੇ ਨਾਨਕ ਨੂੰ ਮੰਨਦੇ ਆਂ, ਬਾਬੇ ਨਾਨਕ ਦੀ ਨਹੀਂ ਮੰਨਦੇ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆਂ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਕਿੱਦਾਂ? ਅਸੀਂ ਇਹਨੂੰ ਘੜੇ ਨੂੰ ਹੱਥ ਨਹੀਂ ਲਾਉਣ ਦੇਣਾ, ਇਹ ਨੀਵੀਂ ਜਾਤ ਹੈ। ਓਏ, ਜੇ ਨੀਵੀਂ ਜਾਤ ਦੇ ਰੌਲੇ ਹੁੰਦੇ ਤੇ ਬਾਬਾ ਨਾਨਕ ਦੇ ਨਾਲ ਬਾਲਾ ਤੇ ਮਰਦਾਨਾ ਕਿਉਂ ਰਹਿੰਦੇ? ਜੇ ਨੀਵੀਂ ਜਾਤਾਂ ਦੇ ਰੌਲੇ ਹੁੰਦੇ। ਉਹ ਕੁੱਲ ਦੁਨੀਆ ਦਾ ਮਾਲਕ, ਜਿਹਨੇ ਦੁਨੀਆ ਸਾਜੀ ਹੈ, ਜਿਹਨੇ ਦੁਨੀਆ ਨੂੰ ਤਾਰਿਆ ਹੈ, ਫਿਰ ਉਹ ਆਪਣੇ ਨਾਲ ਬਾਲੇ ਤੇ ਮਰਦਾਨੇ ਨੂੰ ਕਿਉਂ ਰੱਖਦਾ ਬਾਬਿਓ? ਇਤਿਹਾਸ ਇਸ ਚੀਜ਼ ਦਾ ਗਵਾਹ ਹੈ। ਜਿਹਦੇ ਵਿੱਚ ਬਾਬਾ ਨਾਨਕ ਖਾਂਦਾ ਹੈ ਤੇ ਮਰਦਾਨਾ ਵੀ ਖਾਂਦਾ ਹੋਊਗਾ, ਤੇ ਜਿਹਦੇ ਚ ਮਰਦਾਨਾ ਖਾਂਦਾ, ਬਾਬਾ ਨਾਨਕ ਵੀ ਖਾਂਦਾ ਹੋਊਗਾ। ਜੇ ਉਹ ਕੁੱਲ ਦੁਨੀਆ ਦਾ ਮਾਲਕ ਨਹੀਂ ਫਰਕ ਰੱਖ ਰਿਹਾ, ਤੇ ਫਿਰ ਤੇਰੇ ਮੇਰੇ ਚ ਕੀ ਫਰਕ ਹੈ ਬਾਬਾ ਜੀ? ਅਸੀਂ ਕਾਹਦੇ? ਨਹੀਂ, ਜ਼ਿੰਦਗੀ 'ਚ ਫਰਕ ਨਹੀਂ ਰੱਖਣਾ। ਇਸ ਪਿੰਡ ਦੇ ਵਿੱਚ ਭਾਈਚਾਰਾ ਬਣਾਉਣਾ ਸ਼ੁਰੂ ਕਰ ਦਿਓ, ਇੱਕ ਦੂਜੇ ਨੂੰ ਪਿਆਰ ਨਾਲ ਬੁਲਾਉਣਾ ਸ਼ੁਰੂ ਕਰ ਦਿਓ। ਇਸ ਦਰਬਾਰ ਦੀ ਅਗਲੇ ਸਾਲ ਨੂੰ ਤਰੱਕੀ ਦੇਖ ਲਿਓ, ਇੱਥੋਂ ਕਿੱਥੇ ਤੱਕ ਹੋਊਗਾ ਬਾਬਿਓ।
ਕਿਆ ਬਾਤ ਹੈ, ਸੱਚੀ ਗੱਲ ਹੈ।